ਮਾਮਲਾ ਪਟਿਆਲਾ ਤੋਂ ਸਾਹਮਣੇ ਆ ਰਿਹਾ ਹੈ। ਦੱਸਦੀ ਕਿ ਇੱਕ ਨੌਜਵਾਨ ਸ਼ਰਾਬ ਦੇ ਨਸ਼ੇ 'ਚ ਗੁਆਂਢੀਆਂ ਦੇ ਘਰੇ ਵੜ ਜਾਂਦਾ ਹੈ। ਜਦੋਂ ਸ਼ਰਾਬ ਦੇ ਨਸ਼ੇ 'ਚ ਗੁਆਂਢੀਆਂ ਦੇ ਘਰੇ ਵੜਦਾ ਤਾਂ ਗੁਆਂਢੀਆਂ ਦੇ ਵੱਲੋਂ ਉਸ ਦਾ ਕਟਾਪਾ ਚਾੜ ਦਿੱਤਾ ਜਾਂਦਾ। ਬਹੁਤ ਹੀ ਬੁਰੇ ਤਰੀਕੇ ਦੇ ਨਾਲ ਉਸ ਨੂੰ ਕੁੱਟਿਆ ਜਾਂਦਾ, ਆਟੋ ਦੇ ਮਗਰ ਪਾ ਕੇ ਘੜੀਸਿਆ ਜਾਂਦਾ, ਹੋਰ ਵੀ ਦਸਤਾਵੇਜ਼ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਜਾਂਦਾ, ਜੋ ਕਿ ਦਰਦ ਨਾ ਸਹਾਰਦੇ ਹੋਏ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਹਨਾਂ ਨੇ ਸਾਡਾ ਜਿਹੜਾ ਪੁੱਤ ਆ ਉਹ ਕੁੱਟ-ਕੁੱਟ ਕੇ ਮਾਰ ਦਿੱਤਾ। ਜਿਨ੍ਹਾਂ ਦੇ ਘਰੇ ਉਹ ਲੜਕਾ ਸ਼ਰਾਬ ਪੀ ਕੇ ਵੜਿਆ ਸੀ, ਉਹਨਾਂ ਦਾ ਕਹਿਣਾ ਕਿ ਇਹ ਸਾਡੇ ਘਰੇ ਸ਼ਰਾਬ ਪੀ ਕੇ ਚੋਰੀ ਕਰਨ ਆਏ ਸੀ, ਪਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਚਾਰ ਜਣਿਆਂ ਨੂੰ ਅਰੈਸਟ ਕੀਤਾ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੀ ਕੀ ਇਹ ਸਾਰਾ ਮਾਮਲਾ, ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ, ਆਓ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦੀ ਜ਼ਬਾਨੀ।
ਹਾਂ ਕਿ
ਮੁਹੱਲੇ ਦੇ ਵਿੱਚ ਹੀ ਮੈਂ ਰਹਿੰਦਾ ਜੀ ਅਤੇ ਅਜੇ ਕੁਮਾਰ ਸਾਡੇ ਮੁੰਡੇ ਦਾ ਨਾਮ ਸੀ ਅਤੇ ਬਹੁਤ ਹੀ ਅੱਛਾ ਬੱਚਾ ਸੀ ਜੀ। ਢੋਲ ਦਾ ਕੰਮ ਕਰਦਾ ਸੀ, ਢੋਲ ਵਜਾਉਂਦਾ ਹੈ ਮੁੰਡਾ। ਅਤੇ ਗੱਲ ਕੀ ਹੋਈ ਜੀ, ਯਾਰੀ ਦੋਸਤੀ ਦੇ ਵਿੱਚ ਹੀ ਘਰੋਂ ਯਾਰ ਲੈ ਕੇ ਗਿਆ ਇੱਕ, ਠੀਕ ਹੈ ਜੀ। ਲੋਲਾ ਮੁੰਡੇ ਦਾ ਨਾਮ ਹੈ ਜੀ। ਦਾਰੂ ਦੋਵਾਂ ਨੇ ਇਕੱਠੇ ਪੀਤੀ ਹੋਈ ਸੀ, ਠੀਕ ਹੈ ਜੀ। ਦਾਰੂ ਦੋਵਾਂ ਨੇ ਇਕੱਠਿਆਂ ਪੀਤੀ ਸੀ ਅਤੇ ਇੱਥੋਂ ਕਾਰਨ ਸੀ ਲਿਜਾਣ ਦਾ ਵੀ ਜਿਵੇਂ ਮੁੰਡਾ ਲੈ ਕੇ ਗਿਆ, ਕਿਸੇ ਮੁੰਡੇ ਨੇ ਸੂਹ ਦਿੱਤੀ ਵੀ ਤੂੰ ਲਿਆ ਮੁੰਡੇ ਨੂੰ ਘਰੋਂ, ਅਤੇ ਮੁੰਡਾ ਇੱਥੋਂ ਲੈ ਗਿਆ ਇਹਨਾਂ ਕੋਲੋਂ ਜੀ, ਠੀਕ ਹੈ। ਮਾਂ ਮਾਂ ਹੈ, ਦੋ ਚਾਰ ਦਿਨਾਂ ਦੀ ਬਿਲਕ ਰਹੀ ਹੈ ਵਿਚਾਰੀ, ਰੋ ਰੋ ਬੁਰਾ ਹਾਲ ਹੈ ਮਾਂ ਦਾ। ਅਤੇ ਕਾਰਨ ਇਹ ਹੈ ਜੀ, ਘਰੋਂ ਲੈ ਕੇ ਗਿਆ ਮੁੰਡੇ ਨੂੰ ਇੱਥੋਂ, ਠੀਕ ਹੈ ਜੀ। ਲੋਲਾ ਜਿਹੜਾ ਮੁੰਡਾ, ਉਹਨੇ ਵੀ ਦਾਰੂ ਪੀਤੀ ਸੀ, ਦਾਰੂ ਇਹਨਾਂ ਨੇ ਵੀ ਪੀਤੀ ਹੋਈ ਸੀ, ਠੀਕ ਹੈ ਜੀ। ਨਸ਼ਾ ਕਰਦੇ ਨੇ ਸੋ, ਠੀਕ ਹੈ ਜੀ। ਨਸ਼ੇ ਦੇ ਕਾਰਨ ਪੈਸਿਆਂ ਪਿੱਛੇ, ਕੁਛ ਪੈਸੇ ਜੇਬ ਦੇ ਵਿੱਚ ਸਨ ਮੁੰਡੇ ਦੇ, ਠੀਕ ਹੈ ਜੀ। ਉਸ ਕਾਰਨ ਮੁੰਡੇ ਨੂੰ, ਜਿਹੜਾ ਲੋਲਾ ਜੀ, ਉਹ ਉਹਨਾਂ ਦੇ ਘਰ ਗਿਆ ਸੀ ਮੁੰਡਾ, ਕਿਸ ਇਹ ਕਾਰਨ ਵੀ ਇਹ ਚੋਰੀ ਕਰਨ ਆਇਆ ਸਾਡੇ ਘਰ, ਚੋਰੀ ਕਰਨ ਆਇਆ। ਇਸ ਕਾਰਨ ਦੇ ਵਿੱਚ ਜੀ ਆਟੋ ਨਾਲ ਬੰਨ੍ਹ ਕੇ ਬਰਫ਼ ਵਾਲੇ ਸੂਇਆਂ ਦੇ ਨਾਲ ਮਾਰਿਆ ਜੀ, ਸਰੀਆਂ ਦੇ ਨਾਲ ਮਾਰਿਆ ਮੁੰਡੇ ਨੂੰ, ਠੀਕ ਹੈ ਜੀ। ਆ ਪਿੱਛੇ ਖੋਪੜੀ ਦੇ ਵਿੱਚ ਕੁਹਾੜਾ ਵੱਜਾ ਹੋਇਆ ਸੀ ਜੀ ਮੁੰਡੇ ਦੀ ਖੋਪੜੀ ਦੇ ਵਿੱਚ, ਸਾਰਾ ਸਿਰ ਆ ਸੂਇਆਂ ਨਾਲ ਪਰੋਇਆ ਹੋਇਆ ਸੀ ਜੀ ਮੁੰਡਾ ਸਿਰ।
ਹਾਂ, ਸਾਰੇ ਸਰੀਰ ਤੇ ਛੇ ਸੀ, ਪੂਰਾ ਸਰੀਰ ਜ਼ਖਮੀ ਸੀ।
ਅਤੇ ਹੁਣ ਅਸੀਂ ਕਾਰਵਾਈ ਇਹ ਮੰਗਦੇ ਹਾਂ ਜੀ, ਸਾਨੂੰ ਕਾਰਵਾਈ ਸਾਡੀ ਸੁਣੀ ਜਾਏ, ਠੀਕ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਏ ਬਸ।
ਕਿੱਦਾਂ ਦੀ ਕਾਰਵਾਈ ਸੀ?
ਇਨਸਾਫ ਮਿਲਿਆ ਜਾਏ।
ਸਰ ਜੀ, ਇਹ ਮਾਂ ਹੈ, ਵੇਖੋ ਤੁਸੀਂ, ਢੋਲ ਵਜਾਉਂਦੇ ਨੇ, ਠੀਕ ਹੈ ਜੀ, ਢੋਲ ਵਜਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਅਤੇ ਚੌਵੀ ਕੁ ਸਾਲ ਦਾ ਸੀ, ਸਾਡੇ ਨਾਲ ਹੀ ਮੁਹੱਲੇ ਦੇ ਵਿੱਚ ਇੱਥੇ ਖੇਡ ਵੱਡਾ ਹੋਇਆ, ਠੀਕ ਹੈ ਜੀ।
ਇਹ ਮਾਤਾ ਪਿਓ ਹੈ।
ਮੈਂ ਵੀ, ਮੇਰੀ ਵੀ ਉਮਰ ਤੀਹ ਸਾਲ ਹੈ, ਸਾਡੇ ਹੱਥਾਂ ਦੇ ਵਿੱਚ ਖੇਡ ਵੱਡਾ ਹੋਇਆ। ਅਜੇ ਕੁਮਾਰ ਮੁੰਡੇ ਦਾ ਨਾਮ ਹੈ ਜੀ।
ਠੀਕ। ਕੀ ਨਾਮ ਹੈ ਜੀ?
ਸ਼ਾਂਤੀ।
ਕੀ ਹੋਇਆ ਸੀਗਾ ਜੀ? ਕੀ ਲੱਗਦਾ ਸੀ ਤੁਹਾਡੇ?
ਇੱਥੇ ਯਾਰ ਦੋਸਤ ਸੀਗਾ, ਉਹ ਕਹਿੰਦਾ ਮੈਂ ਘਰੇ ਮੈਨੂੰ ਛੱਡ ਕੇ ਆਵੇ। ਤੇ ਮੈਂ ਕਿਹਾ ਸਾਢੇ ਦਸ ਦਾ ਟਾਈਮ ਸੀ, ਮੈਂ ਕਿਹਾ ਮੇਰਾ ਮੁੰਡਾ ਨਹੀਂ ਜਾਂਦਾ। ਕਹਿੰਦੀ ਕੋਈ ਨਹੀਂ ਆਂਟੀ, ਮੈਂ ਛੱਡ ਕੇ ਜਾਵਾਂਗਾ। ਕਹਿੰਦੀ ਮੈਂ ਪਿੱਛੇ ਵੀ ਗਈ, ਫਿਰ ਵੀ ਨਹੀਂ ਮੇਰਾ ਮੁੰਡਾ ਮਿਲਿਆ ਮੈਨੂੰ। ਫਿਰ ਮੈਂ ਬਾਰਾਂ ਕੁ ਵਜੇ ਤੱਕ ਮੈਂ ਫਿਰਦੀ ਰਹੀ ਸਾਰੇ ਗਲੀਆਂ 'ਚ, ਫਿਰ ਵੀ ਨਹੀਂ ਮੈਨੂੰ ਮਿਲਿਆ। ਫਿਰ ਮੈਂ ਸਵੇਰੇ ਉਹਨਾਂ ਦੇ ਘਰ ਗਈ ਮੈਂ ਅੱਠ ਵਜੇ। ਫਿਰ ਮੈਂ ਉਹਨਾਂ ਨੂੰ ਅੱਠ ਵਜੇ ਕਿਹਾ, ਮੇਰਾ ਮੁੰਡਾ ਜਿੱਥੋਂ ਵੀ ਆ, ਮੇਰਾ ਮੁੰਡਾ ਪਤਾ ਕਰੋ ਤੁਸੀਂ। ਮੈਂ ਕਿਹਾ ਮੇਰਾ ਮੁੰਡਾ ਨੂੰ ਲਿਆ। ਮੈਂ ਕਿਹਾ ਤੂੰ ਲੈ ਕੇ ਗਿਆ ਸੀ, ਜਿੱਦਾਂ ਲੈ ਕੇ ਗਿਆ ਸੀ, ਜਿੱਦਾਂ ਤੂੰ ਮੈਨੂੰ ਮੇਰਾ ਮੁੰਡਾ ਮੇਰੇ ਹੱਥ 'ਚ ਦੇ ਕੇ ਜਾਈ। ਮੈਂ ਕਿਹਾ ਉਹ ਮੁੰਡਾ ਨਹੀਂ ਆਇਆ। ਉਹ ਉਸ ਮੁੰਡੇ ਨੇ ਅੱਗੇ ਜਾ ਕੇ ਹੋਰ ਸੱਤ ਅੱਠ ਬੰਦੇ ਲ- ਲਗਾ ਲਗਾ ਕੇ ਨਾ ਉਹਨੂੰ ਮਰਵਾ ਦਿੱਤਾ, ਬੰਨ ਬੰਨ ਕੇ ਮਾਰਿਆ।
ਕਾਰਨ ਕੀ ਸੀਗਾ, ਕਿਉਂ?
ਕਾਰਨ ਕਾਰਨ ਬਸ ਉਹੀ ਮੁੰਡਾ ਲੈ ਕੇ ਗਿਆ ਸੀ। ਉਹਨੇ ਕੀ ਕਰਿਆ ਕੀ ਨਹੀਂ, ਮੁੜ ਕੇ ਮੇਰਾ ਮੁੰਡਾ ਘਰੇ ਨਹੀਂ ਆਇਆ। ਮੈਂ ਸਾਰੇ ਗਲੀਆਂ ਫਿਰਦੀ ਰਹੀ ਹਾਂ।
ਟੈਂਪੂ ਨਾਲ ਬੰਨ੍ਹ ਕੇ ਮਾਰਿਆ ਹੋਊ।
ਟੈਂਪੂ ਨਾਲੇ ਬੰਨ ਕੇ ਘੜੀਸੇ ਮਾਰ ਮਾਰ ਕੇ ਇੱਕ ਆਵਾਜ਼ ਸੁਣੀ ਸੀ ਕਿ ਮੈਂ ਗਲੀਆਂ 'ਚ ਫਿਰਦੀ ਨੂੰ, ਹਾਏ ਮਾਂ ਮੈਨੂੰ ਬਚਾ ਲੈ, ਹਾਏ ਮਾਂ ਮੈਨੂੰ ਬਚਾ ਲੈ। ਫਿਰ ਉਹਨਾਂ ਨੇ ਟੈਂਪੂ ਨਾਲੇ ਬੰਨਿਆ ਹੋਇਆ ਸੀ।
ਹਾਂਜੀ।
ਟੈਂਪੂ ਨਾਲੇ ਬੰਨ ਕੇ ਫਿਰ ਕੁਹਾੜਾ ਕੁਹਾੜਾ ਮਾਰਿਆ, ਪਤਾ ਨਹੀਂ ਕੀ ਸਿਰ 'ਚ ਮਾਰਿਆ। ਫਿਰ ਉਹ ਉਹ ਮੁੰਡਾ ਨੂੰ ਮਾਰ ਕੇ ਤੇ ਬਾਹਰ ਗਲੀ 'ਚ ਗੇਰ ਦਿੱਤਾ ਉਹਨਾਂ ਨੇ। ਜਦ ਮੈਂ ਉਹਨਾਂ ਦੇ ਘਰ ਪਹੁੰ- ਪਹੁੰਚੀ, ਮੈਨੂੰ ਕੀ ਕਹਿ ਰਿਹਾ ਕਿ ਮਾਤਾ ਆਪੇ ਆਣਗੇ, ਤੇਰਾ ਮੁੰਡਾ ਥਾਣੇ ਦਿੱਤਾ ਹੋਇਆ ਪੁਲਿਸ 'ਚ।
ਕੁੱਟਣ ਦਾ ਕਾਰਨ ਕੀ ਸੀ, ਕਿਉਂ ਕੁੱਟਿਆ ਜੀ?
ਕੁੱਟਣ ਦਾ ਕਾਰਨ ਬਸ ਉਹੀ ਮੁੰਡਾ ਲੈ ਕੇ ਗਿਆ ਸੀ। ਉਹਨੇ ਹੀ ਸੱਤ ਬੰਦੇ ਮ- ਨਾਲੇ ਮਰਵਾਇਆ, ਭਾਵੇਂ ਅੱਠ ਬੰਦੇ ਨਾਲੇ ਮਰਵਾਇਆ, ਉਹਨੇ ਹੀ ਮਰਵਾਇਆ।
ਇਹ ਕਾਰਨ ਕੀ ਸੀਗਾ, ਕਿਉਂ?
ਦਾਰੂ ਪੀ ਪੀਤੀ।
ਦਾਰੂ ਪੀਤੀ ਹੋ- ਦਾਰੂ ਪੀਤੀ ਹੋਈ ਸੀ, ਘੱਟ ਹੀ ਪੀਤੀ ਹੋਈ ਸੀ। ਫਿਰ ਉਹਨੇ ਦਾਰੂਆਂ ਪਿਲਾ ਪਿਲਾ ਕੇ ਕੀਤਾ ਕੀ ਕੀਤਾ ਮੇਰੇ ਮੁੰਡੇ ਨਾਲੇ, ਕੀ ਨਹੀਂ ਕੀਤਾ ਉਹਨੇ। ਹੋਰ ਕੁਛ ਨਹੀਂ, ਉਹਦਾ ਕੋਈ ਨਸ਼ਾ ਨਹੀਂ ਕਰਿਆ ਹੋਇਆ ਸੀ।
ਬਈਆਂ ਨੇ ਮਾਰਿਆ ਕੁੱਟਿਆ।
ਚੰਗਾ ਭਲਾ ਇੱਥੇ ਮੈਂ ਰੋਟੀ ਪਾ ਕੇ ਰੱਖੀ ਹੋਈ, ਮੈਂ ਕਿਹਾ ਮੈਂ ਕਿਹਾ ਤੂੰ ਰੋਟੀ ਖਾ ਲੈ।
ਇੱਕ ਸੈਕਿੰਡ।
ਫਿਰ ਉਹ ਲੈ ਕੇ ਗਿਆ। ਫਿਰ ਮੈਂ ਕਿਹਾ ਮੈਂ ਕਿਹਾ ਮੈਨੂੰ ਮੈਨੂੰ ਹੁਣੇ ਹੀ ਮੇਰੇ ਘਰੇ ਛੱਡ ਕੇ ਜਾਈ। ਉਹ ਆਇਆ ਨਹੀਂ, ਫਿਰ ਵੀ ਮੈਂ ਉਹਦੇ ਘਰ ਪਹੁੰਚੀ ਹਾਂ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡਾ ਹੈਗਾ ਪੱਚੀ ਚੌਵੀ ਸਾਲ ਦਾ ਹੋਣਾ।
ਠੀਕ ਹੈ।
ਮਾਮਲਾ ਬੰਦੇ ਦਾ ਕੀ ਮਾਮਲਾ ਕੀ ਹੈ ਸਰ?
ਸਾਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਅਠਾਰਾਂ ਦੀ ਸਵੇਰ ਦੀ, ਅਠਾਰਾਂ ਅ, ਮਈ ਨੂੰ। ਮਾਮਲਾ ਹੈਗਾ ਸਤਾਰਾਂ ਤੇ ਅਠਾਰਾਂ ਮਈ ਦੀ ਦਰਮਿਆਨੀ ਰਾਤ ਦਾ ਜੀ। ਇੱਕ ਅਜੇ ਕੁਮਾਰ ਨਾਮ ਦਾ ਵਿਅਕਤੀ ਸੀਗਾ ਜਿਸ ਦੀ ਕੁੱਟਮਾਰ ਹੋਈ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ। ਇਹ ਮਸਲਾ ਇਹ ਸੀਗਾ ਵੀ ਇਹ ਤੇ ਇਹਦਾ ਦੋਸਤ ਸਤਨਾਮ ਕਾਕਾ, ਇਹ ਦੋਨੇ ਅਕਸਰ ਰਾਤ ਨੂੰ ਇਕੱਠੇ ਅ, ਸ਼ਰਾਬ ਵਗੈਰਾ ਪੀਂਦੇ ਸੀਗੇ। ਉਦੋਂ ਬਾਅਦ ਇਹ ਵਿਕਾਸ ਨਗਰ 'ਚ ਇੱਕ ਘਰ ਦੇ ਅੰਦਰ ਦਾਖਲ ਹੋ ਗਿਆ, ਜਿੱਥੇ ਜਿਹੜੇ ਬੰਦਿਆਂ ਦੇ ਘਰ ਦੇ ਅੰਦਰ ਦਾਖਲ ਹੋਇਆ, ਉਹਨਾਂ ਵੱਲੋਂ ਤੇ ਗੁਆਂਢੀਆਂ ਵੱਲੋਂ ਇਸ ਨੂੰ ਆਟੋ ਦੇ ਨਾਲ ਬੰਨ੍ਹ ਕੇ ਕੁੱਟਮਾਰ ਕੀਤੀ ਗਈ, ਜੋ ਤਾਪ ਨਾਲ ਧਾਰਦਾ ਹੋਇਆ ਹਨਾ, ਉਸਦੀ ਡੈਥ ਹੋ ਗਈ। ਇਹ ਮਸਲਾ ਸੀਗਾ ਰਿਗਾਰਡਿੰਗ।
ਸਰ, ਕੋਈ ਡਰਿੰਕ ਕੀਤੀ ਵੀ ਸੀ ਉੱਥੇ? ਡਰਿੰਕ ਕੀਤੀ ਵੀ ਸੀ ਉਹ ਬੰਦੇ ਨੇ? ਉਦੋਂ ਗਲਤੀ ਨਾਲ ਚਲਾ ਗਿਆ ਸੀ ਜਾਂ ਕੋਈ ਜਾਣਬੁੱਝ ਕੇ ਗਿਆ ਸੀ ਉਹਦੇ ਘਰ ਉਹਦੇ?
ਦੇਖੋ ਜੀ, ਇਸ ਦੀ ਤਾਂ ਹੁਣ ਮੌਤ ਹੋ ਗਈ ਆ। ਜੋ ਪਰਿਵਾਰ ਦੇ ਦੱਸਣ ਮੁਤਾਬਕ ਆ ਬਈ ਇਹ ਦੋ ਤਿੰਨ ਗਲੀਆਂ ਛੱਡ ਕੇ ਹੀ ਰਹਿੰਦਾ ਸੀਗਾ। ਜਾਂ ਤਾਂ ਇਹ ਸ਼ਰਾਬ ਦੇ ਨਸ਼ੇ ਚੱਲ ਗਿਆ ਜਾਂ ਇਹਦੀ ਮਨਸ਼ਾ ਕੋਈ ਚੋਰੀ ਦੀ ਸੀ, ਕੀ ਸੀ, ਇਹ ਮਰਨ ਵਾਲੇ ਵਿਅਕਤੀ ਨੂੰ ਪਤਾ ਸੀਗਾ। ਰਿਗਾਰਡਿੰਗ that ਅਸੀਂ ਐਫ ਆਈ ਆਰ ਨੰਬਰ ਇੱਕ ਸੌ ਅਠਾਈ ਅੰਡਰ ਸੈਕਸ਼ਨ ਇੱਕ ਸੌ ਤਿੰਨ ਭਾਰਤੀ ਨਿਆਂ ਸੰਹਿਤਾ ਤੇ ਸੈਕਸ਼ਨ ਤਿੰਨ ਜਿਮਨ ਪੰਜ ਭਾਰਤੀ ਨਿਆਂ ਸੰਹਿਤਾ ਰਜਿਸਟਰ ਕਰ ਦਿੱਤੀ ਗਈ ਹੈ ਜੀ। ਇਹ ਬਰਖਲਾਫ ਚਾਰ ਬੰਦੇ ਦਿੱਤੀ ਹੈ ਜੀ। ਤਿੰਨ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਜੀ, ਇੱਕ ਥੱਲੇ ਪੈਂਡਿੰਗ ਹੈ ਜੀ।
ਇਹਨਾਂ ਬੰਨ ਕੇ ਕੁੱਟਿਆ ਗਿਆ ਸੀ?
ਹਾਂਜੀ।
ਆਟੋ ਵੀ ਨਾ ਮੰਨਿਆ ਸੀ ਇਹਨੂੰ ਜੀ?
ਹਾਂਜੀ ਹਾਂ, ਇਸ ਨੂੰ ਉੱਥੇ ਛੋਟਾ ਹਾਥੀ ਜਿਹਨੂੰ ਕਹਿੰਦੇ ਨੇ, ਆਟੋ ਸੀਗਾ, ਉਹਦੇ ਨਾਲ ਬੰਨ੍ਹ ਕੇ, ਚੁੰਨੀ ਨਾਲ ਬੰਨ੍ਹ ਕੇ ਇਹਦੀ ਕੁੱਟਮਾਰ ਕੀਤੀ ਗਈ ਜੋ
ਰਾਤ ਦਾ ਸਮਾਂ ਸੀ ਸਰ, ਰਾਤ ਦਾ?
ਇਹ ਰਾਤ ਦਾ ਸਮਾਂ ਸੀਗਾ ਜੀ, ਤਕਰੀਬਨ ਇਹ ਮਤਲਬ ਸਵੇਰ ਅਠਾਰਾਂ ਤਰੀਕ ਦੀ ਸਵੇਰ ਅਰਲੀ ਮਾਰਨਿੰਗ ਦੋ ਤੋਂ ਤਿੰਨ ਕੁ ਵਜੇ ਦਾ ਸਮਾਂ ਹੋਊਗਾ।
ਤੇ ਸਰ, ਜਿਵੇਂ ਜਿਨ੍ਹਾਂ ਨੇ ਕੁੱਟਿਆ ਸੀ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਜੀ। ਜੀ ਜੀ ਬਿਲਕੁਲ ਜੀ, ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਦਿੱਤੀ ਹੈ ਜੀ। ਤਿੰਨ ਜਾਣੇ ਨੇ, ਚਾਰ ਜਾਣੇ ਨੇ, ਬਾਕੀ ਦੋ ਬੰਦੇ ਅਣਪਛਾਤੇ ਨੇ।
ਸਰ, ਇੱਕ ਸਵਾਲ ਇੱਕ ਸਵਾਲ ਹੈ ਸਰ, ਜਿਵੇਂ ਅਕਸਰ ਪੰਜਾਬ ਦੇ ਵਿੱਚ ਦੇਖਦੇ ਆ ਕਿ ਬੰਨ ਕੇ ਕੁੱਟਣ ਵਾਲਾ ਪ੍ਰਚਲਨ, ਚੋਰ ਫੜਿਆ ਗਿਆ, ਬੰਨ ਕੇ ਕੁੱਟ ਦਿੰਦੇ ਨੇ, ਬੁਰੀ ਤਰ੍ਹਾਂ ਕੁਟਾਪਾ ਕਰਦਾ।
ਉਹਨਾਂ ਦੀ- ਜੀ, ਜੀ।
ਕੀ ਲੱਗਦਾ ਸਰ, ਇਹ ਕਾਨੂੰਨ ਆਪਣੇ ਹੱਥ 'ਚ ਲੈਣ ਨੂੰ ਲੋਕਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਐਫ ਆਈ ਆਰ ਇੱਕ ਮੈਸੇਜ ਹੈ ਜੀ। ਜੇ ਮੰਨ ਲਓ ਤੁਹਾਡੇ ਘਰ ਕੋਈ ਗਲਤੀ ਨਾਲ ਆ ਗਿਆ ਜਾਂ ਉਹ ਚੋਰੀ ਕਰਨ ਦੀ ਨੀਅਤ ਨਾਲ ਆ ਗਿਆ, ਤੁਸੀਂ ਉਸ ਨੂੰ ਫੜ ਲਿਆ, ਉਹਨੂੰ ਫੜ ਕੇ ਬਿਠਾ ਲਓ, ਪੁਲਿਸ ਨੂੰ ਇਨਫੋਰਮ ਕਰੋ, ਪੁਲਿਸ ਪਹੁੰਚ ਜਾਂਦੀ ਹੈ। ਜੇ ਚਲੋ ਖੁਦਾ ਨਾ ਖਾਸਤਾ ਕਈ ਵਾਰੀ ਕਿਤੇ ਪੁਲਿਸ ਬਿਜ਼ੀ ਹੁੰਦੀ ਆ, ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜਾਊਗਾ, ਉਹਨੂੰ ਫੜ ਕੇ ਬਿਠਾ ਲਓ, ਪੁਲਿਸ ਨੂੰ ਹੈਂਡਓਵਰ ਕਰੋ, ਜੋ ਬਣਦੀ ਕਾਨੂੰਨੀ ਕਾਰਵਾਈ ਪੁਲਿਸ ਕਰੂਗੀ ਜੀ। ਪਰੰਤੂ ਜਿਹੜਾ ਆਹ ਟ੍ਰੈਂਡ ਆ, ਫੜ ਕੇ ਆਪ ਹੀ ਇੰਨਾ ਕੁੱਟਾਪਾ ਕਰ ਦੇਣਾ, ਚਲੋ ਕੋਈ ਮਾੜਾ ਮੋਟਾ ਹੁੰਦਾ ਤਾਂ ਠੀਕ ਆ ਵੀ ਬੰਦਾ ਭੱਜਣ ਲੱਗਿਆ, ਪਰੰਤੂ ਇਹ ਇਸ ਨੂੰ ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਹਨਾ, ਜੋ ਇਹਦੀ ਡੈਥ ਹੋ ਗਈ। ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਦੀ ਕਿੰਨੀ ਭਿਅੰਕਰ ਕੁੱਟਮਾਰ ਕੀਤੀ ਹੋਏਗੀ।
ਸਰ, ਇੱਕ ਸਵਾਲ ਹੋਰ ਹੈ, ਜਿਵੇਂ ਕਿ ਲੋਕ ਹੁਣ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ, ਕੁੱਟਦੇ ਨੇ ਸਰ, ਉਹ ਵੀ ਆਫੈਂਸ ਹੁੰਦਾ ਕੋਈ?
ਜੀ।
ਉਹ ਵੀ ਉਹ ਉਹ- ਉਹ ਵੀ- ਉਹ ਵੀ- ਉਹਦੇ ਵੀ ਖਿਲਾਫ ਕਾਰਵਾਈ ਹੋ ਸਕਦੀ ਹੈ?
ਕਿਸੇ ਨੂੰ ਕੁੱਟਣਾ ਅਫੈਂਸ ਹੀ ਹੈ ਜੀ।
ਹੂੰ।
ਅਫੈਂਸ ਬਿਲਕੁਲ ਟੋਟਲੀ ਹੈ, ਜਿਹੜੀ ਸੈਕਸ਼ਨਸ ਨੇ ਇਸ ਲਈ ਬਣੀਆਂ ਨੇ, ਠੀਕ ਹੈ ਜੀ। ਤੁਹਾਨੂੰ ਲੱਗਦਾ ਹੈ ਕਿਸੇ ਨੇ ਕੋਈ ਗਲਤੀ ਕੀਤੀ ਹੈ ਤੇ ਉਹਨੂੰ ਰੋਕ ਲਓ ਹਨਾ, ਭੱਜਣ ਲੱਗਿਆ ਤਾਂ ਫੜ ਕੇ ਬਿਠਾ ਲਓ ਕਿਸੇ ਤਰੀਕੇ ਨਾਲ, ਪੁਲਿਸ ਨੂੰ ਇਨਫੋਰਮ ਕਰੋ, ਜੋ ਜੋ ਉਸਨੇ ਆਪਣਾ ਗੁਨਾਹ ਕੀਤਾ ਉਹਦੀ ਸਜ਼ਾ ਉਹਨੂੰ ਥਰੂ ਐਫ ਆਈ ਆਰ ਮਿਲੂਗੀ ਹਨਾ। ਇਹ ਤਾਂ ਇੱਕ ਕੇਸ ਹੁਣ ਤੁਹਾਡੇ ਸਾਹਮਣੇ ਆਇਆ, ਤੁਸੀਂ ਵੇਖੋਗੇ ਅਨੇਕਾਂ ਹੀ ਕੇਸ, ਅਨੇਕਾਂ ਹੀ ਵੀਡੀਓ ਵਾਇਰਲ ਹੁੰਦੀਆਂ ਨੇ, ਠੀਕ ਹੈ ਜੀ, ਜਿਸ 'ਚ ਫੜ ਕੇ ਮਤਲਬ ਮੋਸਟਲੀ ਚਲੋ ਲੋਕਾਂ ਦਾ ਗੁੱਸਾ ਜਾਇਜ਼ ਆ, ਕੋਈ ਚੋਰੀ ਕਰਦਾ ਫੜਿਆ ਗਿਆ ਹਨਾ, ਪਰੰਤੂ ਕਈ ਵਾਰੀ ਬੰਦੇ ਦਾ ਪਤਾ ਨਹੀਂ ਹੁੰਦਾ, ਜਿਵੇਂ ਇਹ ਸੀਗਾ ਹਨਾ, ਤੇ ਉਦੋਂ ਗਰਮੀ ਸੀ, ਸਵੇਰੇ ਜਿਵੇਂ ਪਤਾ ਲੱਗਿਆ ਇੰਨੀ ਅਰਲੀ ਹਨਾ, ਉਹਨੂੰ ਇੰਨਾ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਵੀ ਜਿਹੜੀ ਉਹਦੀ ਡੈਥ ਹੋ ਗਈ। ਹੁਣ ਇਹ ਤੋਂ ਉੱਪਰ ਤਾਂ ਕੀ ਹੈ ਜੀ।
ਜਿਹੜੀ ਸਰ ਹੁਣ ਜਿਹੜਾ ਕੁੱਟਣਗੇ ਉਹ ਥੋੜਾ ਧਿਆਨ ਨਾਲ, ਅੱਗੇ ਤੋਂ ਧਿਆਨ ਨਾਲ ਰਹਿਣ, ਕਿਉਂਕਿ ਮਾਮਲਾ ਤੁਹਾਡੇ ਲਈ ਦਰਜ ਹੋ ਸਕਦਾ ਜੇ ਕੋਈ ਕੁੱਟਦੇ ਨੇ ਉਹਨੂੰ ਜਾਂ ਮਾਰਦੇ ਨੇ।
ਜੀ। ਬਿਲਕੁਲ ਜੀ ਬਿਲਕੁਲ, ਕਿਸੇ ਨੂੰ ਜਾਨੋਂ ਮਾਰ ਦੇਣਾ ਇਹ ਤੋਂ ਉੱਪਰ ਦਾ ਕੋਈ ਕ੍ਰਾਈਮ ਨਹੀਂਗਾ।
ਠੀਕ ਹੈ, thank you.